ਬੋਲੀ ਦਾ ਦੁਨੀਆ ਦੇ ਵਿੱਚ ਨਾਂ ਚਮਕਾਉਣਾ ਆ, ਪ੍ਰਚਾਰ ਪੰਜਾਬੀ ਦੇ ਲਈ ਰਲ ਕੇ ਯਤਨ ਲਗਾਉਣਾ ਆ। ਮਾਂ ਬੋਲੀ ਦਾ ਦੁਨੀਆ ਦੇ ਵਿੱਚ ਨਾਂ ਚਮਕਾਉਣਾ ਆ, ਮਾਂ ਬੋਲੀ ਦਾ ਦੁਨੀਆ ਦੇ ਵਿੱਚ ਨਾਂ ਚਮਕਾਉਣਾ ਆ। ਬੜੀ ਪਿਆਰੀ ਲੱਗਦੀ ਪੰਜਾਬੀ ਬੋਲੀ ਏ, ਜੋ ਕਰਦੇ ਸਤਿਕਾਰ ਖੁਸ਼ੀਆਂ ਨਾਲ ਭਰਦੀ ਝੋਲੀ ਏ। ਬੜੀ ਪਿਆਰੀ ਲੱਗਦੀ ਪੰਜਾਬੀ ਬੋਲੀ ਏ, ਜੋ ਕਰਦੇ ਸਤਿਕਾਰ ਖੁਸ਼ੀਆਂ ਨਾਲ ਭਰਦੀ ਝੋਲੀ ਏ। ਸ਼ਬਦਾਂ ਦੇ ਫੁੱਲ ਗੁੰਦ ਕੇ ਸੋਹਣਾ ਹਾਰ ਬਣਾਉਣਾ ਆ, ਸ਼ਬਦਾਂ ਦੇ ਫੁੱਲ ਗੁੰਦ ਕੇ ਸੋਹਣਾ ਹਾਰ ਬਣਾਉਣਾ ਆ। ਮਾਂ ਬੋਲੀ ਦਾ ਦੁਨੀਆ ਦੇ ਵਿੱਚ ਨਾਂ ਚਮਕਾਉਣਾ ਆ, ਮਾਂ ਬੋਲੀ ਦਾ ਦੁਨੀਆ ਦੇ ਵਿੱਚ ਨਾਂ ਚਮਕਾਉਣਾ ਆ। ਮਾਂ ਬੋਲੀ ਦੇ ਅੱਖਰ ਸੋਹਣੇ ਰੰਗ ਬਰੰਗੇ ਨੇ, ਮਾਂ ਬੋਲੀ ਦੇ ਅੱਖਰ ਸੋਹਣੇ ਰੰਗ ਬਰੰਗੇ ਨੇ। ਭਾਂਤ ਭਾਂਤ ਦੇ ਗੀਤ ਸੁਣਾਉਂਦੇ ਲੱਗਦੇ ਚੰਗੇ ਨੇ, ਭਾਂਤ ਭਾਂਤ ਦੇ ਗੀਤ ਸੁਣਾਉਂਦੇ ਲੱਗਦੇ ਚੰਗੇ ਨੇ। ਰੀਝਾਂ ਦੇ ਨਾਲ ਰਾਗ ਪੰਜਾਬੀ ਰਹਿੰਦੇ ਗਾਉਣਾ ਆ, ਰੀਝਾਂ ਦੇ ਨਾਲ ਰਾਗ ਪੰਜਾਬੀ ਰਹਿੰਦੇ ਗਾਉਣਾ ਆ। ਮਾਂ ਬੋਲੀ ਦਾ ਦੁਨੀਆ ਦੇ ਵਿੱਚ ਨਾਂ ਚਮਕਾਉਣਾ ਆ, ਮਾਂ ਬੋਲੀ ਦਾ ਦੁਨੀਆ ਦੇ ਵਿੱਚ ਨਾਂ ਚਮਕਾਉਣਾ ਆ। ਬੋਲ ਪੰਜਾਬੀ ਵਾਲੇ ਜਦੋਂ ਢੋਲ 'ਤੇ ਵੱਜਦੇ ਨੇ, ਬੋਲ ਪੰਜਾਬੀ ਵਾਲੇ ਜਦੋਂ ਢੋਲ 'ਤੇ ਵੱਜਦੇ ਨੇ, ਖਿੜ ਜਾਂਦੇ ਨੇ ਚਿਹਰੇ ਲੋਕੀ ਨੱਚਣ ਲੱਗਦੇ ਨੇ। ਬੋਲ ਪੰਜਾਬੀ ਵਾਲੇ ਜਦੋਂ ਢੋਲ 'ਤੇ ਵੱਜਦੇ ਨੇ, ਖਿੜ ਜਾਂਦੇ ਨੇ ਚਿਹਰੇ ਲੋਕੀ ਨੱਚਣ ਲੱਗਦੇ ਨੇ। ਪੰਜਾਬੀ ਵਿਰਸੇ ਵਾਲਾ ਸੱਭਿਆਚਾਰ ਬਣਾਉਣਾ ਆ, ਪੰਜਾਬੀ ਵਿਰਸੇ ਵਾਲਾ ਸੱਭਿਆਚਾਰ ਬਣਾਉਣਾ ਆ। ਦੁਨੀਆ ਦੇ ਵਿੱਚ ਮਾਂ ਬੋਲੀ ਦਾ ਨਾਂ ਚਮਕਾਉਣਾ ਆ, ਦੁਨੀਆ ਦੇ ਵਿੱਚ ਨਾਂ ਮਾਂ ਬੋਲੀ ਦਾ ਨਾਂ ਚਮਕਾਉਣਾ ਆ। ਯਤਨ ਲਗਾ ਕੇ ਮਾਂ ਬੋਲੀ ਦੀ ਹੋਂਦ ਬਚਾਉਣੀ ਆ, ਯਤਨ ਲਗਾ ਕੇ ਮਾਂ ਬੋਲੀ ਦੀ ਹੋਂਦ ਬਚਾਉਣੀ ਆ। ਦਿਲ ਵਿੱਚ ਭੈਣੀ ਮਾਂ ਬੋਲੀ ਦੀ ਪ੍ਰੀਤ ਵਸਾਉਣੀ ਆ, ਵਿੱਚ ਦਿਲਾਂ ਦੇ ਮਾਂ ਬੋਲੀ ਦੀ ਪ੍ਰੀਤ ਵਸਾਉਣੀ ਆ। ਮਾਂ ਬੋਲੀ ਦਾ ਰੁਤਬਾ ਖੁਰਨੇ ਤੋਂ ਬਚਾਉਣਾ ਆ, ਮਾਂ ਬੋਲੀ ਦਾ ਰੁਤਬਾ ਖੁਰਨੇ ਤੋਂ ਬਚਾਉਣਾ ਆ। ਮਾਂ ਬੋਲੀ ਦਾ ਦੁਨੀਆ ਦੇ ਵਿੱਚ ਨਾਂ ਚਮਕਾਉਣਾ ਆ, ਮਾਂ ਬੋਲੀ ਦਾ ਦੁਨੀਆ ਦੇ ਵਿੱਚ ਨਾਂ ਚਮਕਾਉਣਾ ਆ। ਮਾਂ ਬੋਲੀ ਦੇ ਮਿੱਠੇ ਲੱਗਦੇ ਸ਼ਬਦ ਸੁਰੀਲੇ ਨੇ, ਮਾਂ ਬੋਲੀ ਦੇ ਮਿੱਠੇ ਲੱਗਦੇ ਸ਼ਬਦ ਸੁਰੀਲੇ ਨੇ। ਜੋ ਸੁਣਦੇ ਨੇ ਸੁਖਿਆ ਉਹ ਜਾਂਦੇ ਕੀਲੇ ਨੇ। ਮਾਂ ਬੋਲੀ ਦੇ ਮਿੱਠੇ ਲੱਗਦੇ ਸ਼ਬਦ ਸੁਰੀਲੇ ਨੇ, ਜੋ ਸੁਣਦੇ ਨੇ ਸੁਖਿਆ ਲੋਕ ਜਾਂਦੇ ਕੀਲੇ ਨੇ। ਸ਼ਬਦਾਂ ਦੇ ਬੂਟੇ ਲਾ ਕੇ ਸੋਹਣਾ ਬਾਗ ਬਣਾਉਣਾ ਆ, ਸ਼ਬਦਾਂ ਦੇ ਬੂਟੇ ਲਾ ਕੇ ਸੋਹਣਾ ਬਾਗ ਬਣਾਉਣਾ ਆ। ਮਾਂ ਬੋਲੀ ਦਾ ਦੁਨੀਆ ਦੇ ਵਿੱਚ ਨਾਂ ਚਮਕਾਉਣਾ ਆ, ਪ੍ਰਚਾਰ ਪੰਜਾਬੀ ਦੇ ਲਈ ਰਲ ਕੇ ਯਤਨ ਲਗਾਉਣਾ ਆ। ਮਾਂ ਬੋਲੀ ਦਾ ਦੁਨੀਆ ਦੇ ਵਿੱਚ ਨਾਂ ਚਮਕਾਉਣਾ ਆ, ਮਾਂ ਬੋਲੀ ਦਾ ਦੁਨੀਆ ਦੇ ਵਿੱਚ ਨਾਂ ਚਮਕਾਉਣਾ ਆ।